ਅੱਜ ਗੱਲ ਕਰ ਰਹੇ ਹਾਂ ਸੋਸ਼ਲ ਮੀਡੀਆ ਤੇ ਜਿਹੜਾ ਗਰੁੱਪ ਚੈਟ ਆ, ਜਿਹਦੇ 'ਚ ਕੁਝ ਲੀਡਰਾਂ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਹੋ ਰਹੀ ਸੀ। ਬਹੁਤ ਸੀਰੀਅਸ ਮਸਲਾ ਵਾ ਔਰ ਪੁਲਿਸ ਨੇ ਸਹੀ ਕੀਤਾ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਇੱਕਦਮ ਉਹਦੇ ਤੇ ਕੇਸ ਰਜਿਸਟਰ ਕਰ ਲਿਆ ਵਾ। ਹਾਲਾਂਕਿ ਮੈਂ ਫਿਰ ਕਹਿਣਾ ਚਾਹੁੰਦਾ ਵਾਂ ਕਿ ਇਹਦੀ ਫੋਰੈਂਸਿਕ ਜਾਂਚ ਜਿਹੜੀ ਆ, ਜਿਹੜੀ ਗਰੁੱਪ ਚੈਟ ਆ, ਉਹ ਜ਼ਰੂਰ ਹੋਣੀ ਚਾਹੀਦੀ ਤਾਂ ਕਿ ਉਹਦੇ 'ਚ ਕੋਈ ਜੇ ਛੇੜਛਾੜ ਹੋਈ ਆ ਤਾਂ ਪਤਾ ਲੱਗ ਜੇ। ਇਹ ਫੋਰੈਂਸਿਕ ਜਾਂਚ ਇਸ ਲਈ ਵੀ ਹੋਣੀ ਚਾਹੀਦੀ ਹੈ ਵੀ ਜਦੋਂ ਇਹ ਕੇਸ ਕੋਰਟ ਦੇ ਵਿੱਚ ਜਾਊਗਾ, ਉੱਥੇ ਵੀ ਇਹ ਗੱਲ ਹੋਣੀ ਆ। ਕਿਸੇ ਨੇ ਕਹਿਣਾ ਜੀ ਮੇਰੀ ਆਵਾਜ਼ ਨਹੀਂ, ਕਿਸੇ ਨੇ ਕਹਿਣਾ ਜੀ ਮੇਰੀ ਆਵਾਜ਼ ਨਾਲ ਛੇੜਛਾੜ ਹੋਈ ਆ। ਸੋ ਇਸ ਕਰਕੇ ਇਹਦੀ ਫੋਰੈਂਸਿਕ ਜਾਂਚ ਹੁਣੇ ਹੀ ਕਰਾ ਲੈਣੀ ਚਾਹੀਦੀ ਆ। ਵੈਸੇ ਵੀ ਜਿਹੜਾ ਮਸਲਾ ਵਾ, ਜਿਨ੍ਹਾਂ ਲੋਕਾਂ ਨੂੰ, ਜਿਨ੍ਹਾਂ ਦੇ ਬਾਰੇ ਗੱਲ ਹੋ ਰਹੀ ਆ ਵੀ ਉਹਨਾਂ ਨੂੰ ਨੁਕਸਾਨ ਪਹੁੰਚਾਉਣਾ ਵਾ, ਉਹਨਾਂ ਨੂੰ ਸਿਕਿਉਰਿਟੀ ਵੀ ਇੱਕਦਮ ਦੇ ਦੇਣੀ ਚਾਹੀਦੀ ਹੈ, ਜਿਵੇਂ ਮੈਂ ਕੱਲ੍ਹ ਕਿਹਾ ਸੀ। ਪਰ ਅਸਲੀ ਵੱਡੀ ਗੱਲ ਇਹ ਆ ਕਿ ਹੁਣ ਜੇ ਜਾਂਚ ਹੋ ਰਹੀ ਆ ਤੇ ਪਤਾ ਲਾਉਣਾ ਚਾਹੀਦਾ ਵਾ ਵੀ ਇਹਦੇ ਪਿੱਛੇ ਮਾਸਟਰਮਾਈਂਡ ਕੌਣ ਆ, ਮੁਲਕ ਦੇ ਵਿੱਚ ਆ ਕੋਈ, ਮੁਲਕ ਤੋਂ ਬਾਹਰ ਆ। ਔਰ ਉਹਦੇ ਵਾਸਤੇ ਸ਼ਾਇਦ NIA ਦੀ ਲੋੜ ਜ਼ਰੂਰ ਪਊਗੀ, ਕਿਉਂਕਿ ਜਿਹੜੇ ਬਾਹਰਲੇ ਮੋਡਿਊਲ ਨੇ ਉਹਨਾਂ ਨੂੰ ਬਸਟ ਕਰਨ ਲਈ ਜਾਂ ਉਹਨਾਂ ਬਾਰੇ ਜਾਣਕਾਰੀ ਲੈਣ ਵਾਸਤੇ NIA ਦੀ ਮਦਦ ਦੀ ਸ਼ਾਇਦ ਲੋੜ ਪਵੇਗੀ। ਸੋ ਇੰਝ ਲੱਗਦਾ ਵਾ ਵੀ ਸ਼ਾਇਦ ਜੇ ਜੁਆਇੰਟ ਜਾਂਚ ਹੋਵੇ ਜਾਂ ਜੇ ਪੰਜਾਬ ਪੁਲਿਸ ਵੀ ਜਾਂਚ ਕਰੇ ਤੇ NIA ਦੀ ਮਦਦ ਵੀ ਲਵੇ ਤੇ ਉਹਦਾ ਸ਼ਾਇਦ ਫਾਇਦਾ ਹੋ ਸਕਦਾ ਵਾ, ਤਾਂ ਕਿ ਤਹਿ ਤੱਕ ਆਪਾਂ ਪਹੁੰਚ ਸਕੀਏ। ਜੇ ਵਾਕਈ ਇਹਦੇ ਪਿੱਛੇ ਸਿਰਫ ਨੌਜਵਾਨਾਂ ਨੇ ਆਪਣੇ ਆਪ ਹੀ ਕੋਈ ਫੈਸਲਾ ਕੀਤਾ ਵਾ ਇਹ ਸਭ ਕੁਝ ਕਰਨ ਦਾ ਜਾਂ ਗੱਲਬਾਤ ਕਰਨ ਦਾ, ਜੇ ਇਹਦੇ ਪਿੱਛੇ ਕੋਈ ਮਾਸਟਰਮਾਈਂਡ ਨਹੀਂ, ਜੇ ਉਹਨਾਂ ਨੂੰ ਕੋਈ ਗਾਈਡ ਨਹੀਂ ਕਰ ਰਿਹਾ, ਤੇ ਫਿਰ ਬਹੁਤ ਫਿਕਰ ਦੀ ਗੱਲ ਹੈ ਕਿ ਸਾਡੀ ਨੌਜਵਾਨੀ ਤੁਰ ਕਿਹੜੇ ਪਈ ਆ ਪਾਸੇ ਪਈ ਆ। ਇਹ ਫਿਰ ਪੁਲਿਸ ਦੇ ਵੱਸ ਦੀ ਗੱਲ ਨਹੀਂ ਹੈ, ਇਹ ਫਿਰ ਇੱਕ ਸਿਆਸੀ ਮਸਲਾ ਬਣ ਜਾਂਦਾ ਵਾ, ਜੋ ਕੇਂਦਰ ਸਰਕਾਰ ਤੇ ਰਾਜ ਸਰਕਾਰ ਨੂੰ ਸੋਚਣਾ ਪਊਗਾ ਵੀ ਅਸੀਂ ਕਿੱਥੇ ਗਲਤ ਹੋਏ ਹਾਂ। ਆਪਾਂ ਸਭ ਨੂੰ ਪਤਾ ਵਾ ਕਿ ਜਿਹੜੇ ਪੰਜਾਬ ਦੇ ਮਸਲੇ ਇੰਨੇ ਚਿਰ ਤੋਂ ਲਟਕ ਰਹੇ ਨੇ, ਉਹਨਾਂ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਇਸੇ ਕਰਕੇ ਹੀ ਸ਼ਾਇਦ ਨੌਜਵਾਨ ਭਟਕਿਆ ਹੋਇਆ ਵਾ। ਪਤਾ ਨਹੀਂ ਜੇ ਇਹੋ ਹੀ ਕਾਰਨ ਆ, ਜੇ ਵਾਕਈ ਨੌਜਵਾਨ ਭਟਕੇ ਹੋਏ ਆ ਤੇ ਇਹਦੇ ਵਾਸਤੇ ਇਹ ਫਿਕਰਮੰਦ ਆ, ਫਿਕਰ ਦੀ ਲੋੜ ਆ ਤੇ ਇਹਦੀ ਵੈਸੇ ਵਾਕਈ ਸਾਨੂੰ ਘੋਖ ਜਿਹੜੀ ਆ ਉਹ ਕਰਨੀ ਚਾਹੀਦੀ ਹੈ। ਇੱਕ ਹੋਰ ਮਸਲਾ ਵਾ ਵੀ ਹਥਿਆਰਾਂ, ਉਹਦੇ 'ਚ ਜਿਹੜਾ ਗਰੁੱਪ ਚੈਟ ਦੇ ਹਥਿਆਰਾਂ ਦੇ ਵੀ ਗੱਲ ਹੋ ਰਹੀ, ਮੇਰੇ ਕੋਲ ਗਲੌਕ ਆ ਗਿਆ ਜਾਂ ਪਿਸਟਲ ਆ ਗਿਆ, ਰਿਵਾਲਵਰ ਆ ਗਿਆ, ਇਹ ਆ ਕਿੱਥੋਂ ਰਹੇ ਆ? ਜਿਵੇਂ ਨਸ਼ਿਆਂ ਦੇ ਖਿਲਾਫ ਯੁੱਧ ਇਸ ਵੇਲੇ ਰਚਿਆ ਹੋਇਆ ਵਾ ਜਾਂ ਕਹਿੰਦੇ ਸਿੱਖਿਆ ਕ੍ਰਾਂਤੀ ਆ ਜਾਣੀ ਆ, ਮੇਰੇ ਖਿਆਲ ਇਹ ਜਿਹੜੇ ਨਜਾਇਜ਼ ਹਥਿਆਰ ਆ ਇਹਨਾਂ ਦੇ ਉੱਤੇ ਵੀ ਬਹੁਤ ਸਖਤੀ ਕਰਨ ਦੀ ਲੋੜ ਆ। ਪਤਾ ਕਰੋ ਵੀ ਕਿੱਥੋਂ ਆਉਂਦੇ ਆ ਔਰ ਕੋਈ ਵੀ ਨਜਾਇਜ਼ ਹਥਿਆਰ, ਇੱਕ ਚੈਲੰਜ ਹੋਣੀ ਚਾਹੀਦੀ ਹੈ ਪੰਜਾਬ ਪੁਲਿਸ ਵਾਸਤੇ ਵੀ ਨਜਾਇਜ਼ ਹਥਿਆਰ ਪੰਜਾਬ ਦੇ ਵਿੱਚ ਨਹੀਂ ਰਹੂਗਾ, ਕਿਉਂਕਿ ਜਿੰਨਾ ਚਿਰ ਤੱਕ ਨਜਾਇਜ਼ ਹਥਿਆਰ ਹੈ ਓਨਾ ਚਿਰ ਤੱਕ ਲੋਕਾਂ ਦਾ ਜਾਨ ਮਾਲ ਦੀ ਰੱਖਿਆ ਜਿਹੜੀ ਆ ਉਹ ਨਹੀਂ ਹੋ ਸਕਦੀ, ਲੋਕੀ ਸੁਰੱਖਿਅਤ ਫੀਲ ਨਹੀਂ ਕਰਨਗੇ ਓਨਾ ਚਿਰ ਤੱਕ। ਪਰ ਫਿਰ ਮੈਂ ਇੱਥੇ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਇਹ ਗਰੁੱਪ ਚੈਟ ਦੇ ਵਿੱਚ ਮਸਲਾ ਕੀ ਡਿਸਕਸ ਹੋ ਰਿਹਾ ਕਿ ਅੰਮ੍ਰਿਤਪਾਲ ਦਾ NIA ਦੇ ਵਿੱਚ ਵਾਧਾ ਕਿਉਂ ਕੀਤਾ ਗਿਆ। ਸੋ ਜਿਹੜੀ ਮਸਲੇ ਦੀ ਜੜ੍ਹ ਆ ਉਹਦੇ ਤੇ ਜ਼ਰੂਰ ਵਿਚਾਰ ਕਰਨ ਦੀ ਲੋੜ ਆ ਕਿ ਕੀ ਵਾਕਈ, ਜਿਵੇਂ ਮੈਂ ਕੱਲ੍ਹ ਵਿਸ਼ਲੇਸ਼ਣ ਵੀ ਦਿੱਤਾ ਸੀ ਇਹਦੇ ਬਾਰੇ ਔਰ ਕਾਫੀ ਲੋਕਾਂ ਨੇ ਵੇਖਿਆ ਵੀ ਆ, ਮੈਂ ਫਿਰ ਉਹ ਕਹਿਣਾ ਚਾਹੁੰਦਾ ਵਾਂ ਕਿ NSA ਵਧਾਉਣ ਦੀ ਵਾਕਈ ਲੋੜ ਹੈ? ਕਿਉਂ ਨਾ ਹੋਵੇ ਵੀ NSA ਖਤਮ ਕਰਕੇ ਜਿਹੜੇ ਉਹਦੇ ਤੇ ਕੇਸ ਬਣਦੇ ਆ, ਕੇਸ ਚਲਾਏ ਜਾਣ ਔਰ ਉਹਨੂੰ ਜੇ ਉਹਨੂੰ ਸਜ਼ਾ ਬਣਦੀ ਹੈ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ। ਸੋ ਜਿਹੜਾ ਮਸਲਾ, ਅਸਲੀ ਮਸਲਾ ਵਾ, ਜਿਹੜੀ ਜੜ੍ਹ ਆ, ਉਹਦੇ ਤੇ ਮੇਰੇ ਖਿਆਲ ਸਾਨੂੰ ਗੌਰ ਕਰਨ ਦੀ ਸਖਤ ਲੋੜ ਆ। ਬਾਕੀ ਜਾਂਚ ਕੌਣ ਕਰੇ, ਕਿਵੇਂ ਕਰੇ, ਇਹਦੇ ਤੇ ਮੇਰੇ ਖਿਆਲ ਪੰਜਾਬ ਪੁਲੀਸ ਵਾਸਤੇ ਇੱਕ ਬਹੁਤ ਵੱਡਾ ਚੈਲੰਜ ਹੈ ਇਸ ਵੇਲੇ। ਜਦੋਂ ਕੋਈ ਵੀ ਮਸਲਾ ਮਿਸਹੈਂਡਲ ਹੋ ਜਾਂਦਾ, ਜਿਵੇਂ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਮਿਸਹੈਂਡਲ ਹੋ ਗਿਆ, ਸਹੀ ਪੰਜਾਬ ਪੁਲੀਸ ਜਾਂਚ ਨਹੀਂ ਕਰ ਸਕੀ, ਇਹ ਕਹਿੰਦੇ ਰਹੇ ਤੇ ਹੋਇਆ ਹੀ ਨਹੀਂ ਇੰਟਰਵਿਊ, ਬਾਅਦ 'ਚ ਪਤਾ ਲੱਗਾ ਵੀ ਇੱਥੇ ਹੀ ਹੋਇਆ, ਹੁਣ ਅਸੀਂ ਸਸਪੈਂਡ ਕਰਦੇ ਫਿਰਦੇ ਹਾਂ। ਇਸੇ ਤਰ੍ਹਾਂ ਹੀ ਕਰਨਲ ਦਾ ਮਸਲਾ, ਸਹੀ ਜਾਂਚ ਕਿਉਂ ਨਹੀਂ ਹੋਈ? ਸੋ ਇਹ ਬੜੀ ਵੱਡੀ ਚੈਲੰਜ ਆ ਵੀ ਸਾਡੀ ਜਿਹੜੀ ਤਫਤੀਸ਼ ਏਜੰਸੀ ਹੈ ਉਹਨੂੰ ਤਕੜਾ ਕੀਤਾ ਜਾਵੇ ਔਰ ਇੱਕ ਸੈਪਰੇਟ ਇਨਵੈਸਟੀਗੇਸ਼ਨ ਵਿੰਗ ਜਿਹੜਾ ਵਾ ਉਹਨੂੰ ਸਥਾਪਿਤ ਕੀਤਾ ਜਾਵੇ, ਤਾਂ ਕਿ ਕਦੇ ਵੀ ਕੋਈ ਜਾਂਚ ਜਿਹੜੀ ਆ ਦੂਜੀ ਸਟੇਟ ਨੂੰ ਜਾਂ ਕੇਂਦਰ ਦੀ ਏਜੰਸੀ ਨੂੰ ਨਾ ਦੇਣੀ ਪਵੇ। ਅੱਜ ਜਿਵੇਂ ਮਾਲਵਿੰਦਰ ਸਿੰਘ ਮਾਲੀ ਨੇ ਬੜੀ ਵਧੀਆ ਗੱਲ ਕਹੀ ਹੈ ਕਿ ਜਦੋਂ CBI ਨੂੰ ਇਨਕੁਆਇਰੀ ਚੱਲ ਜਾਂਦੀ ਹੈ ਝੂਠੇ ਮੁਕਾਬਲਿਆਂ ਦੀ, ਆ ਵੇਖ ਲਓ 30-30 ਸਾਲ ਬਾਅਦ ਵੀ ਸਜ਼ਾ ਮਿਲ ਰਹੀ ਵਾ। ਇੱਥੇ ਕਦੀ ਝੂਠੇ ਮੁਕਾਬਲੇ ਦੀ ਕਦੀ ਪੰਜਾਬ ਪੁਲੀਸ ਵੱਲੋਂ ਜਾਂਚ ਹੋਈ ਆ? ਕਦੀ ਕਿਸੇ ਨੂੰ ਸਜ਼ਾ ਮਿਲੀ ਆ? ਕਦੀ ਪੰਜਾਬ ਪੁਲੀਸ ਨੇ ਕਿਹਾ ਵਾ ਵੀ ਅਸੀਂ ਝੂਠਾ ਮੁਕਾਬਲਾ ਕੀਤਾ ਵਾ? ਸੋ ਇਹ ਇੱਕ ਬਹੁਤ ਵੱਡੀ ਚੈਲੰਜ ਹੈ ਪੰਜਾਬ ਪੁਲੀਸ ਵਾਸਤੇ, ਪੰਜਾਬ ਦੇ DGP ਵਾਸਤੇ ਕਿ ਪੰਜਾਬ ਪੁਲੀਸ ਦੀ ਕ੍ਰੈਡੀਬਿਲਿਟੀ ਨੂੰ ਬਿਲਡ ਅਪ ਕਰੀਏ। ਜੇ ਕ੍ਰੈਡੀਬਿਲਿਟੀ ਬਿਲਡ ਅਪ ਨਹੀਂ ਹੋਊਗੀ ਤੇ ਫਿਰ ਇਹੋ ਹੀ ਮੰਗ ਜਿਹੜੀ ਆ, ਜਿਹੜੀ ਹੁਣ ਵੀ ਉੱਠ ਰਹੀ ਆ ਵੀ ਇਹ ਜੱਜ ਤੋਂ ਇਨਕੁਆਇਰੀ ਕਰਾ ਲਓ, ਹਾਈ ਕੋਰਟ ਦੇ ਜੱਜ ਤੋਂ ਕਰਾ ਲਓ, NIA ਤੋਂ ਕਰਾ ਲਓ, ਇਹੋ ਜਿਹੀਆਂ ਮੰਗਾਂ ਫਿਰ ਉੱਠਦੀਆਂ ਰਹਿਣਗੀਆਂ।